ਲਓ ਜੀ, ਸ਼ਾਮ ਦਾ ਟਾਈਮ ਆ, ਆਥਣ ਹੋ ਗਿਆ। ਅੱਜ ਦਾ ਸਾਰਾ ਦਿਨ ਆਪਾਂ ਨੇ ਨੀਂਦ ਹੀ ਕੁੱਟੀ ਆ, ਸਾਰੀ ਦਿਹਾੜੀ ਪੈ ਰਹੇ ਆ। ਤੇ ਆਪਣੇ ਪੈ ਗਿਆ ਮੀਂਹ ਦੁਪਹਿਰੇ ਜੇ ਤਿੰਨ ਚਾਰ ਕੁ ਵਜੇ ਮੀਂਹ ਪਿਆ ਹੈਗਾ, ਗੜੇ ਪਏ ਨੇ। ਤੇ ਆਪਣੇ ਏਰੀਏ ਦੇ ਵਿੱਚ, ਸਾਡੇ ਦੇ ਵਿੱਚ, ਸ਼ੇਰਪੁਰ ਦੇ ਵਿੱਚ ਗੜੇ ਪੈ ਗਿਆ, ਮੀਂਹ ਦਾ ਛਿੜਕਾਅ ਜਿਹਾ ਹੋ ਗਿਆ। ਤੇ ਜੇ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ, ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਮੀਂਹ ਪਿਆ ਹੈਗਾ ਜਾਂ ਗੜੇ ਪਏ ਨੇ। ਆਪਣੇ ਤਾਂ ਮੀਂਹ ਵੀ ਪੈ ਗਿਆ, ਗੜੇ ਵੀ ਪੈ ਗਏ ਨਾਲ। ਤੇ ਟਰੈਕਟਰ ਲੈ ਕੇ ਚੱਲੇ ਆ ਹੁਣ ਆਪਾਂ ਡੀਜ਼ਲ ਭਰਾਉਣ। ਸੀਜ਼ਨ ਦਾ ਟਾਈਮ ਨੇੜੇ ਲੱਗ ਚੱਲਿਆ, ਮੈਂ ਕਿਹਾ ਚੱਲ ਡੀਜ਼ਲ ਭਰਾ ਭਰਾ ਕੇ ਰੱਖ ਲਈਏ ਸੌ ਕੁ ਲੀਟਰ ਆ, ਗੱਡੀ ਲੈ ਜਾਂਗੇ ਨਾਲ। ਪੰਜਾਹ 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 ਕੁ ਲੀਟਰ ਇਹਦੇ ਵਿੱਚ ਪੈ ਜੂਗਾ, ਪੰਜਾਹ ਕੁ ਟਰੈਕਟਰ 'ਚ ਪੈ ਜੂ। ਮੈਂ ਸੌ ਕੁ ਲੀਟਰ ਡੀਜ਼ਲ ਲੈ ਆਈਏ, ਐਮਰਜੈਂਸੀ ਗੱਡੀ ਦੇ ਵਿੱਚੋਂ ਲੋੜ ਪਈ ਤਾਂ ਆਪਾਂ ਕੱਢ ਲਾਂਗੇ, ਨਹੀਂ ਬਸ ਆਪਾਂ ਗੇੜੇ ਗੂੜੇ ਲਾਉਣੇ ਨੇ ਹਾਲੇ। ਉਹ ਹੋ ਸਕਦਾ ਵੀ ਟਰੈਕਟਰ ਸਾਰ ਦੂਗਾ ਇੱਕ ਟੈਂਕੀ ਨਾਲ ਹੀ। ਤੇ ਚੱਲਦੇ ਹਾਂ ਹੁਣ ਆਪਾਂ, ਜਗਤਾਰ ਗੱਡੀ ਲੈ ਜਾਊ, ਲੈ ਚੱਲੂਗਾ ਤੇ ਮੈਂ ਟਰੈਕਟਰ ਲੈ ਕੇ ਚੱਲਦਾ। ਆਪਾਂ ਇਹਨਾਂ ਦੀਆਂ ਟੈਂਕੀਆਂ ਫੁੱਲ ਕਰਾ ਕੇ ਲਿਆਉਣਾ ਡੀਜ਼ਲ ਨਾਲ, ਸੌ ਕੁ ਲੀਟਰ ਦੇ ਤਕਰੀਬਨ ਪੈ ਜਾਂਦਾ ਤੇਲ ਇਹਨਾਂ 'ਚ। ਲੋ ਵੀ ਲਾਤੀ ਨਿਊਜ਼ਲ ਟੈਂਕੀ ਫੁੱਲ ਕਰਨੀ ਆ ਆਪਾਂ ਨੇ।
ਹਾਂਜੀ, ਕੀ ਨਾਮ ਹੈ ਵੀਰੇ?
ਨਾਮ ਜਗਸੀਰ ਸਿੰਘ।
ਜਗਸੀਰ ਸਿੰਘ ਪਿੰਡ ਹੇੜੀ ਕੇ। ਮੋਬਾਈਲ ਨੰਬਰ ਜੀ, ਮੋਬਾਈਲ ਨੰਬਰ ਵੀਰ ਜੀ।
ਦੇਖੋ ਕਿੰਨਾ ਲੀਟਰ ਪੈਂਦਾ ਇਹਦੇ 'ਚ, ਪੈ ਜੂ ਪੰਜਾਹ ਪੂਰਾ
ਦੇਖੋ ਜੀ ਕਿੰਨਾ ਕਹਿੰਦੇ, ਦੇਖੋ ਕਿੰਨਾ ਕਹਿੰਦੇ।
ਹੈਂ।
ਖੁੱਲੇ ਵੀਰੇ ਹਜੇ ਤਾਂ ਨਹੀਂ ਹੋਣੇ, ਕਿੰਨੇ ਕੁ ਦੇ ਗਏ? ਨਾਲੇ ਸਰਦਾਰ ਨਹੀਂ ਹੈਗਾ ਉਹ, ਉਹਦੇ ਨਹੀਂ ਉਹਦੇ ਪਾਸ ਆਓ ਫਿਰ ਉਹ ਸਰਦਾਰ ਕੋਲ ਕਰਨਗੇ। ਹਾਂ
ਲੋ ਇਹ ਸਕੀਮ ਕੱਢਦੇ ਨੇ ਜੀ, ਕੂਪਨ ਕੱਟਦੇ ਨੇ, ਆਪਣਾ ਵੀ ਕੱਟਿਆ ਡੀਜ਼ਲ ਪਿੱਛੇ।
ਨਾ ਲੈ ਵੀਰੇ ਦੇਖੇ ਨਾ ਹੈ ਨਾ ਵੀਰੇ, ਦੇਖੋ ਜੀ ਚੈੱਕ ਕਰੋ।
ਮਾੜਾ ਦੇਖੀ ਹਿਲਾ ਕੇ ਯਾਰ,
ਇਹ ਲਿਆ ਕੇ ਤਾਂ ਕੀ ਕਰਾਂ ਵੀਰੇ?
ਹੈਂ ਪੈਣ ਦੇ ਪੈਣ ਦੇ, ਝੱਗ ਜੀ ਮਾਰ ਕੇ ਪਾ ਦੇ ਪੂਰਾ, ਜੇ ਪੈ ਜੂ ਪੰਤਾਲੀ ਕੁ ਦਾ ਕਰਦੇ
ਦੋ ਸੌ ਵੀ ਨਹੀਂ ਨਾ ਵੀਰੇ, ਨਹੀਂ ਸਾਡੇ ਕੋਲ ਨਹੀਂ, ਬਾਹਰ ਅਸੀਂ ਨਹੀਂ ਨਾ ਰੱਖਦੇ। ਹਾਂ ਲੈ ਵੀਰੇ, ਸਰਦਾਰ ਇੱਥੇ ਹੀ ਹੈ ਕਿਤੇ ਯਾਰ, ਉੱਧਰ ਪਤਾ ਲੱਗਾ
ਕਰਦੇ ਕਰਦੇ ਪਊ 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 ਪਊ।
ਦੇਖ ਲਓ।
ਦਸ ਰੁਪਏ ਦਾ
ਝੱਗ ਜੀ ਮਾਰ ਕੇ ਪਾ ਦੇ ਯਾਰ।
ਹੈ ਨਾ ਵੀਰੇ, ਹੈ ਨਹੀਂ ਯਾਰ, ਕਮਾਲ ਹੋ ਗਈ। ਤੈਨੂੰ ਮੈਂ ਦੱਸੀ ਯਾਰ,
ਹੋਰ ਪਊਗਾ, ਹੋਰ ਪਊਗਾ ਬਾਈ, ਝੱਗ ਜੀ ਮਰ ਕੇ ਪਊਗਾ। ਲਓ ਜੀ, ਅਠੱਤੀ ਸੌ ਉੱਨੀ ਰੁਪਈਆਂ ਦਾ ਤਰਤਾਲੀ ਲੀਟਰ ਪੈ ਗਿਆ ਇਹਦੇ 'ਚ।
ਉਹਦਾ ਕੀ ਵੀਹ ਵੀਹ ਰੁਪਏ ਹੋ ਗਏ।
ਤੇ ਬਾਕੀ ਗੱਡੀ ਦੀ ਕਰਾਉਣਾ ਟੈਂਕੀ ਫੁੱਲ। ਬੱਸਾਂ 'ਚ ਵੀ ਪਾਉਂਦੇ ਨੇ ਡੀਜ਼ਲ ਇੱਥੇ।
ਬੱਸਾਂ ਗੱਡੀਆਂ ਬਹੁਤ ਲੰਘਦੀਆਂ ਨੇ ਇੱਥੇ। ਹੋ ਗਈ ਟੈਂਕੀ ਫੁੱਲ?
ਹੂੰ
ਕਿੰਨੇ ਦੀ ਹੋਈ ਆ? ਅਠੱਤੀ ਸੌ
ਅਠੱਤੀ ਸੌ ਅਠੱਤੀ ਸੌ ਵੀਹ
ਤੇ
ਅਠੱਤੀ ਸੌ ਉੱਨੀ ਹਨਾ?
ਰੁਪਏ ਹੋ ਗਏ। ਹਲੋ
ਚਲ ਅਠੱਤੀ ਸੌ ਉੱਨੀ ਦੀ ਟੈਂਕੀ ਫੁੱਲ ਕਰਾ ਦੀ ਹਨਾ। ਫਿਲਟਰ ਦੀ ਆਪਣੀ ਵੀ।
ਆ ਮਿਲ ਗਏ ਕੂਪਨ, ਆਹ ਕੱਟਦੇ ਨੇ ਬਾਈ, ਇਹ ਸਕੀਮ ਕੱਢਦੇ ਨੇ। ਸਾਈਕਲ ਵਗੈਰਾ ਉਧਰ ਮੋਟਰਸਾਈਕਲ ਖੜਾ ਗਾ। ਕਿੰਨਾ ਕੁ ਆਉਣਾ ਰਹਿ ਗਿਆ ਦੇਖੀ।
ਇਹਦਾ ਰਹਿੰਦਾ ਹੁੰਦਾ ਥੋੜਾ ਯਾਰ, ਇਹਦਾ ਮੈਨੂੰ ਲੱਗਦਾ ਲੀਟਰ ਦੋ ਲੀਟਰ ਦਾ ਆਉਣਾ ਰਹਿੰਦਾ ਹੈਗਾ।
ਚੱਲ ਬਸ ਟਰੈਕਟਰ ਗਾਂਹ ਕਰਦੇ
ਤੇ ਗੱਡੀ ਲਾ ਚੱਲ ਤੂੰ, ਟਰੈਕਟਰ ਮੈਂ ਕਰਦਾ।
ਕਰਦੇ ਕਰਦੇ ਗਾਂਹ।
ਘੱਟ ਗਿਆ ਹੁੰਦਾ ਅੱਧੇ ਆਪਾਂ ਲਾਉਣਾ ਗੱਡੀ।
ਕਿੰਨੇ ਕੱਟੇ ਗਏ?
ਇਹ ਪਤਾ ਨਹੀਂ ਯਾਰ ਕਿੰਨੇ ਨੇ ਵੀਰੇ, ਦੇਖੀ ਇਹਦੇ ਹਿਸਾਬ ਨਾਲ ਹੀ।
ਲਓ, ਗੱਡੀ 'ਚ ਵੀ ਪਾਉਣ ਲੱਗਿਆ, ਟੈਂਕੀ ਭਰਾਉਣ ਚੱਲ ਭਰਾਉਣ ਲੱਗਿਆ। ਇਹਦੀ ਵੀ ਲਾਲ ਬੱਤੀ 'ਚ ਸੀ ਕੰਮ। ਤੇ ਦੇਖਦੇ ਹਾਂ ਕਿੰਨੇ ਦੀ ਭਰਦੀ ਆ ਟੈਂਕੀ ਆਪਣੀ, ਕਿੰਨੇ ਲੀਟਰ ਪੈਂਦਾ ਇਹਦੇ 'ਚ। ਇਹ ਵੀ ਲਾਲ ਬੱਤੀ 'ਚ ਸੀ, ਖਾਲੀ ਵਾਂਗੂ ਹੀ ਸੀ, ਦੋ ਚਾਰ ਲੀਟਰ ਹੋਣਾ ਇਹਦੇ 'ਚ ਮਸਾਂ।
ਬਾਈ ਨੇ ਕਿੱਲੇ ਦਾ ਹੈਗਾ।